ਹਰ ਐਤਵਾਰ ਦੀ ਤਰ੍ਹਾਂ ਇਸ ਐਤਵਾਰ ਵੀ ਸਿੱਧੂ ਮੂਸੇਵਾਲੇ ਦੇ ਪਿਤਾ ਬਲਕੌਰ ਸਿੰਘ ਹਵੇਲੀ ਤੋਂ ਲਾਈਵ ਆਏ। ਜਦੋਂ ਬਲਕੌਰ ਸਿੰਘ ਲੋਕਾਂ ਨਾਲ ਸਿੱਧੂ ਕੇਸ ਬਾਰੇ ਗੱਲ ਕਰ ਰਹੇ ਹੁੰਦੇ ਹਨ ਤਾਂ ਮਿਲਣ ਆਏ ਲੋਕਾਂ ਵਿੱਚੋਂ ਇੱਕ ਮੁੰਡਾ ਉੱਠ ਕੇ ਲਾਰੈਂਸ ਬਿਸ਼ਨੋਈ ਬਾਰੇ ਕੁਝ ਬੋਲਦਾ ਹੈ, ਜਿਸ ਤੋਂ ਬਾਅਦ ਸਿੱਧੂ ਮੂਸੇਵਾਲੇ ਦੇ ਪਿਤਾ ਬਲਕੌਰ ਸਿੰਘ ਵੀ ਉਸ ਦੀ ਗੱਲ ਦਾ ਜਵਾਬ ਦਿੰਦੇ ਹਨ ਤੇ ਨਾਲ ਹੀ ਜੇਲ੍ਹਾਂ ਵਿੱਚੋਂ ਸਿੱਧੂ ਮੂਸੇਵਾਲੇ ਦੇ ਫੈਨ ਪੇਜਾਂ ਨੂੰ ਧਮਕੀਆਂ ਦੇਣ ਵਾਲਿਆਂ ਬਾਰੇ ਕੀ ਕਿਹਾ, ਦੇਖੋ ਅੱਗੇ ਪੂਰੀ ਵੀਡੀਓ।
ਮੈਂ ਤੇ ਬੜਾ ਕਹਿਣਾ ਚਾਹੁੰਦਾ, ਸਾਰੇ ਸੁਣ ਲੈਣਗੇ।
ਮੈਂ ਕਹਿੰਦਾ ਜੀ, ਜਿਹੜੇ ਇਹ ਲਾਰੈਂਸ ਨੂੰ, ਗੁੰਡੇ ਨੂੰ ਇਹ ਕਹਿੰਦੇ ਨੇ ਵੀ ਇਹ ਬਹੁਤ ਦੇਸ਼ ਭਗਤੀ ਹੈ, ਇਹਨੂੰ ਗਊਸ਼ਾਲਾ ਵੀ ਖੋਲ੍ਹਣ ਨੂੰ ਏਬੀਪੀ ਜਾਂ ਨਿਊਜ਼ ਕਹਿੰਦਾ ਜੀ, ਵੀ ਇਹਦੇ ਬਾਰੇ ਵੀ ਕੋਈ ਇਹਦੇ ਜਿਹੇ ਬਦਮਾਸ਼ਾਂ ਨੂੰ ਇਹ ਦੇਸ਼ ਭਗਤ ਕਹਿੰਦੇ ਨੇ, ਫਿਰ ਆਪਣੇ ਮੁੰਡੇ ਤਾਂ ਫਿਰ ਬਹੁਤ ਗਾਹਾਂ ਨੇ।
ਇਹ ਗੱਲ ਆਪਣਾ ਐਤਵਾਰ ਨੂੰ ਜੋ ਤੁਹਾਡੇ ਨੂੰ ਸੰਬੋਧਨ ਹੁੰਦੇ ਆ, ਉਹਦਾ ਮਕਸਦ ਇੱਕੋ ਇਹੋ ਹੀ ਹੁੰਦਾ ਹੈ ਕਿ ਗੋਦੀ ਮੀਡੀਆ ਵੱਲੋਂ, ਸਾਡੀਆਂ ਚੁਣੀਆਂ ਹੋਈਆਂ ਜਮਾਤਾਂ ਵੱਲੋਂ ਉਹਨੂੰ ਜਾਣ ਬੁੱਝ ਕੇ ਹਾਈਪ ਦਿੱਤੀ ਜਾ ਰਹੀ ਹੈ ਵੀ ਬਹੁਤ ਚੰਗੇ ਕੰਮ ਕਰ ਰਹੇ। ਹੁਣ ਮੈਂ ਕਹਿੰਦਾ ਵੀ ਗਊਸ਼ਾਲਾ ਖੋਲ੍ਹਣੀ ਕੋਈ ਮਾੜੀ ਗੱਲ ਨਹੀਂ, ਪਰ ਉਸ ਤੋਂ ਪਹਿਲਾਂ ਇਨਸਾਨਸ਼ਾਲਾ ਖੋਲ੍ਹਣੀ ਤਾਂ ਉਹ ਤੋਂ ਵੀ ਜ਼ਿਆਦਾ ਇੰਪੋਰਟੈਂਟ ਹੈ। ਅਸੀਂ ਪਸ਼ੂਆਂ ਤੋਂ ਤਾਂ ਉੱਤਮ ਹੈਗੇ ਹੀ ਆ ਨਾ, ਤੇ ਸਾਡਾ ਤੁਸੀਂ ਬਿਨਾਂ ਕਸੂਰ ਤੋਂ ਸਾਡੀ ਜਵਾਨੀ ਦਾ ਘਾਣ ਕਰੀ ਜਾਂਦੇ ਹੋ। ਐਨ ਆਈ ਏ ਦੇ ਅੰਕੜੇ ਤੁਸੀਂ ਪਿਛਲੇ ਦਿਨਾਂ ਦੇ ਵਿੱਚ ਪੜ੍ਹਦੇ ਹੋਣਗੇ, ਜਦੋਂ ਉਹ ਤੋਂ ਪੁੱਛਗਿੱਛ ਕੀਤੀ ਹੈ, ਜੇ ਕਿਸੇ ਵੀ ਏਜੰਸੀ ਨੇ ਉਹਦੇ ਲਫੇੜਾ ਤੱਕ ਮਾਰਿਆ, ਕੀ ਮੁਜਰਮਾਂ ਤੋਂ ਪੁੱਛਗਿੱਛ ਪੁਲਿਸ ਇਸੇ ਤਰ੍ਹਾਂ ਹੀ ਕਰਦੀ ਹੈ ਜਿਵੇਂ ਲਾਰੈਂਸ ਤੋਂ ਕੀਤੀ ਜਾ ਰਹੀ ਹੈ? ਇਹਨਾਂ ਦੇ ਕੋਲ ਪੀਰੋ ਪੈਸਾ ਆ ਗਿਆ, ਇਹਨਾਂ ਨੇ ਪੈਸੇ ਦੇ ਨਾਲ ਸਾਡਾ ਸਿਸਟਮ ਖਰੀਦ ਲਿਆ। ਮੈਂ ਨਹੀਂ ਕਹਿੰਦਾ ਵੀ ਫੋਰਸ ਦੇ ਵਿੱਚ ਸਾਰੀ ਪੁਲਿਸ ਮਾੜੀ ਹੈ, ਪਰੰਤੂ ਵਿੱਚ ਕਾਲੀਆਂ ਭੇਡਾਂ ਹੈਗੀਆਂ ਨੇ ਜਿਹੜੇ ਇਹਨਾਂ ਨਾਲ ਸਿੱਧਾ ਵਿਰੋਧ ਵਾਸਤਾ ਰੱਖਦੇ ਹੈ। ਹਰੇਕ ਘਟਨਾ ਦਾ ਇਹਨਾਂ ਨੂੰ ਪਤਾ ਹੁੰਦਾ। ਜਦੋਂ ਘਟਨਾ ਵਾਪਰ ਜਾਂਦੀ ਹੈ, ਉਸ ਤੋਂ ਬਾਅਦ ਮੁਲਜ਼ਮ ਚੌਵੀ ਘੰਟਿਆਂ ਦੇ ਵਿੱਚ ਬਨੂੜ ਤੋਂ ਜਾ ਕੇ ਫੜੇ ਜਾਂਦੇ ਨੇ, ਫਲਾਣੇ ਹੋਟਲ ਤੋਂ ਜਾ ਕੇ ਫੜੇ ਜਾਂਦੇ ਨੇ। ਘਟਨਾ ਹੋਣ ਤੋਂ ਪਹਿਲਾਂ ਪਤਾ ਕਿਉਂ ਨਹੀਂ ਲੱਗਦਾ ਭਾਈ? ਸਾਨੂੰ ਤਾਂ ਫੇਰ ਹੀ ਲਾਭ ਹੈ ਜੇ ਸਾਡਾ ਕਿਸੇ ਦਾ ਜਿਉਂਦਾ ਬਚ ਜੇ। ਜਦੋਂ ਮਾਰਨ ਤੋਂ ਬਾਅਦ ਤਾਂ ਦੋ ਦਿਨ ਬਾਅਦ ਫੜਿਆ ਜਾਊ, ਹਫ਼ਤਾ ਫੜਿਆ ਜਾਊ, ਨਾ ਫੜਿਆ ਜਾਵੇ ਅਗਲੇ ਤਾਂ ਮੁੜਦਾ ਨਹੀਂ। ਤੋ ਇਹੋ ਜਿਹੇ ਮੋਢੇ ਹੱਥ ਪਾਉਣ ਨੂੰ ਰਹਿਣ ਦਿਓ। ਮੇਰੀ ਪੰਜਾਬ ਪੁਲਿਸ ਨੂੰ, ਪ੍ਰਸ਼ਾਸਨ ਨੂੰ, ਪੁਲਿਸ ਨੂੰ ਹੱਥ ਬੰਨ੍ਹ ਕੇ ਬੇਨਤੀ ਹੈ, ਪ੍ਰਬੰਧ ਕਰਨੇ ਤਾਂ ਪਹਿਲਾਂ ਦੇ ਕਰਨੇ, ਪਤਾ ਤੁਹਾਨੂੰ ਸਾਰਾ ਹੈ। ਜੇ ਤੁਸੀਂ ਚਾਹੋ ਚੌਵੀ ਘੰਟਿਆਂ ਦੇ ਵਿੱਚ ਬੰਦ ਕਰ ਸਕਦੇ ਹੋ ਸਾਰਾ ਕੁਝ, ਜਾਂ ਜੋ ਪੋਲੀਟੀਕਲ ਜਿਹੜੀ will power ਤੁਹਾਡੇ ਕੋਲੇ ਹੈ ਨਹੀਂ, ਜਾਂ ਸਾਰੇ ਵਿਕੇ ਹੋਏ ਹੋ, ਕਿਤੇ ਨਾ ਕਿਤੇ ਤਾਂ ਗੱਲਬਾਤ ਹੈਗੀ ਹੈ, ਇਹਦੇ 'ਚ ਕੋਈ ਦੋ ਰਾਏ। ਜਿੰਨੇ ਦੋਸ਼ੀ ਤੁਸੀਂ ਇੱਥੇ ਲੈ ਕੇ ਆਉਂਦੇ ਹੋ, ਆ ਮੇਰੇ ਮੁੰਡੇ ਇੱਕ ਦੋ ਪੇਜ ਚਲਾਉਂਦੇ ਨੇ ਸਿੱਧੂ ਦੇ, ਉਹਨਾਂ ਨੂੰ ਇੰਨੀਆਂ ਗੰਦੀਆਂ ਗਾਲਾਂ ਕੱਢ ਰਹੇ ਨੇ ਜੇਲ੍ਹਾਂ 'ਚੋਂ ਬੈਠੇ ਹੋਏ, ਤੇਰਾ ਜੇ ਕਰ ਦਾਂਗੇ, ਉਹ ਕਰ ਦਾਂਗੇ। ਮੇਰੇ ਕੋਲ ਮੈਂ ਰੋਜ਼ ਦੇਖਦਾ ਉਹਨਾਂ ਦੇ ਪੇਜਾਂ ਦੇ ਉੱਤੇ ਗਾਲਾਂ ਦਿੰਦੇ ਨੇ ਬੇਵਕਤ।
ਵੱਡੀਆਂ ਵੱਡੀਆਂ ਗੱਲਾਂ ਕਰਦੇ ਜੇਲ੍ਹਾਂ 'ਚ ਬੈਠੇ। ਸਿੱਧੂ ਦੀ ਪੂਜਾ ਹੋਣ ਲੱਗ ਗਈ, ਅਸੀਂ ਹਟਾ ਦਿਆਂਗੇ। ਕਿਵੇਂ ਹਟਾ ਦੋਗੇ ਭਾਈ? ਇਹਨਾਂ ਦੇ ਦਿਲ ਚੋਂ ਕਿਵੇਂ ਕੱਢ ਦੋਗੇ ਤੁਸੀਂ? ਕਿੰਨਿਆਂ ਕੁ ਨੂੰ ਮਾਰ ਦੋਗੇ ਤੁਸੀਂ? ਅਸੀਂ ਸਿੱਧੂ ਦਾ ਕਿਤੇ ਬੁੱਤ ਹੀ ਨਹੀਂ ਲੱਗਣ ਦੇਵਾਂਗੇ। ਇਹ ਗੱਲਾਂ ਉਹ ਅਕਸਰ ਜੇਲ੍ਹਾਂ 'ਚ ਬੈਠੇ ਕਰਦੇ ਆ। ਕਿਉਂ ਕਰਦੇ ਆ? ਸਾਡਾ ਨਿਜ਼ਾਮ, ਸਾਡੇ ਰਾਜਨੀਤਿਕ ਪਾਵਰ ਉਹਨਾਂ ਤੋਂ ਡਰੀ ਖੜੀ ਹੈ। ਆ ਹੁਣ ਦੋ ਕੁ ਦਿਨਾਂ ਦੇ ਲੱਗੇ ਆ ਪੈਰਾਂ 'ਚ ਗੋਲੀਆਂ ਮਾਰਨ, ਹਰੇਕ ਦਾ ਪਿਸਤੌਲ ਜਿਹਾ ਥੱਲੇ ਡਿੱਗਿਆ ਪਿਆ ਹੁੰਦਾ। ਇਹ ਜਦੋਂ ਅਸਲੀਅਤ ਆਉਂਗੇ, ਸਾਨੂੰ ਆਪਦੇ ਆਪ ਹੀ ਪਤਾ ਲੱਗ ਜਾਂਦਾ ਵੀ ਹੁਣ ਜਿਹੜਾ ਤੀਰ ਆ ਉਹ ਟਿਕਾਣੇ 'ਤੇ ਲੱਗਿਆ। ਚਲੋ ਰਸਤੇ 'ਤੇ ਤੁਰੇ, ਅਸੀਂ ਤਾਂ ਫਿਰ ਵੀ ਧੰਨਵਾਦ ਹੀ ਕਰਦੇ ਹਾਂ, ਘੱਟੋ ਘੱਟ ਗ੍ਰਿਫਤਾਰ ਕਰਨ ਦੀ ਕੋਸ਼ਿਸ਼ ਤਾਂ ਕਰਦੇ ਹੋ। ਉੱਥੇ ਜਾ ਕੇ ਤੇ ਇਹਨਾਂ ਦਾ ਸਿਸਟਮ ਚੱਲ ਹੀ ਪੈਣਾ, ਅੰਦਰ ਤਾਂ ਪਹਿਲਾਂ ਹੀ ਬੈਠੇ ਹੋਏ ਨੇ। ਹੁਣ ਫੋਨਾਂ ਦੀ ਗੱਲ ਹੈ, ਸਾਰੇ ਵਕੀਲ ਦਹਾਈਆਂ ਦੇਣਗੇ ਕੋਰਟ ਦੇ ਵਿੱਚ, ਦੇਖੋ ਜੀ ਇਹ ਤਾਂ ਫਲਾਨੀ ਜੇਲ੍ਹ ਦੇ ਵਿੱਚ ਸੀ, ਇਹ ਫਲਾਨੀ ਜੇਲ੍ਹ ਦੇ ਵਿੱਚ ਸੀ, ਇਹਨਾਂ ਦਾ ਫੋਨਾਂ ਦਾ ਸੰਪਰਕ ਹੈ ਨਹੀਂ ਸੀ ਆਪਸ 'ਚ, ਇਹ ਤਾਂ ਜੈਮਰ ਵਾਲੀ ਜੇਲ੍ਹ ਦੇ ਵਿੱਚ ਸੀ। ਤੁਸੀਂ ਸਾਰਿਆਂ ਨੇ ਸੁਣਿਆ, ਮੇਰੇ ਪੁੱਤ ਨੂੰ ਮਾਰ ਕੇ ਜਾ ਕੇ ਭਰਾ ਮੁਬਾਰਕਾਂ, ਬਾਤ ਹੋ ਸਕਦੀ ਹੈ? ਹਾਂਜੀ ਜ਼ਰੂਰ ਹੋ ਸਕਦੀ ਹੈ। ਭਰਾ ਕੇ ਗਿਆਨੀ ਗੱਡੀ ਚਾੜਤਾ, ਕਹਿੰਦਾ ਹੈ ਉਹ sidhu moose wala ਮਾਰਤਾ, ਅੱਛਾ ਅੱਛਾ ਫੋਨ ਕੱਟ। ਦੇਖੋ ਉਹ ਇਹ ਗੱਲ ਉੱਥੇ ਹੀ ਹੋਈ ਹੈ, ਤੁਹਾਨੂੰ ਵੋਇਸ ਸੈਂਪਲ ਨਹੀਂ ਮਿਲਦਾ ਜੇ ਤੁਸੀਂ ਪਤਾ ਕਰਨਾ ਚਾਹੋ, ਪਰੰਤੂ ਤੁਹਾਨੂੰ ਪੀੜ ਨਹੀਂ ਹੋਈ, ਤੁਹਾਡਾ ਘਰ ਖਾਲੀ ਨਹੀਂ ਹੋਇਆ। ਮੈਂ ਤਾਂ ਫਿਰ ਵੀ ਦੁਆ ਕਰਦਾ ਪਰਮਾਤਮਾ ਕਿ ਤੁਸੀਂ ਮੇਰੀ ਜਗ੍ਹਾ ਤੇ ਕਦੇ ਨਾ ਆਓ, ਪਰੰਤੂ ਜੇ ਤੁਸੀਂ ਨਾ ਸੁਧਰੇ, ਜੇ ਤੁਸੀਂ ਇਕੱਲੀਆਂ ਸਾਡੀਆਂ ਲਾਸ਼ਾਂ ਹੀ ਉਡੀਕਦੇ ਰਹੇ, ਵਾਰੀ ਇੱਕ ਦਿਨ ਅਕਾਲ ਪੁਰਖ ਤੁਹਾਡੀ ਵੀ ਦੇਊਗਾ। ਭਰੋਗੇ ਲਾਜ਼ਮੀ, ਬੇਦੋਸ਼ੇ ਜਵਾਕਾਂ ਨੂੰ ਮਾਰ ਕੇ ਕਿੱਥੇ ਜਾਓਗੇ? ਇਹ ਇਹ ਕੋਈ ਕੋਈ ਰਾਜ ਕਰਨ ਦਾ ਤਰੀਕਾ ਥੋੜ੍ਹੀ ਹੈ। ਤੁਸੀਂ ਸਾਨੂੰ ਡਰਾ ਕੇ ਵਿੰਗੇ ਟੇਢੇ ਤਰੀਕੇ ਦੇ ਨਾਲ ਬਦਮਾਸ਼ਾਂ ਨੂੰ ਪਾਲ ਕੇ ਹੁਣ ਗੁਜਰਾਤ ਦੇ ਵਿੱਚ ਤੁਸੀਂ ਉਹਨੂੰ ਜਾ ਕੇ ਲਿਆ ਕੇ ਬਿਠਾਤਾ। ਗੁਜਰਾਤ ਦੇ ਵਿੱਚ ਤਾਂ ਉੱਥੇ ਮੁਕੱਦਮਾ ਹੀ ਨਹੀਂ ਕੋਈ। ਇੱਕ ਐਨ ਡੀ ਪੀ ਐਸ ਦਾ ਮੁਕੱਦਮਾ ਜਿਹਦੇ 'ਚ ਤੁਸੀਂ ਨਾਂ ਪਾਇਆ ਉਹਦਾ ਜਾਣ ਕੇ, ਕੋਈ ਉਹਦਾ ਕ੍ਰਾਈਮ ਹੀ ਨਹੀਂ ਗੁਜਰਾਤ ਦੇ ਵਿੱਚ। ਪੰਜਾਬ ਦੇ ਵਿੱਚ ਸੌ ਮੁਕੱਦਮਾ, ਇੱਥੋਂ ਦੀ ਤੁਹਾਨੂੰ ਜੇਲ੍ਹ ਨਹੀਂ ਪਸੰਦ ਕੋਈ। ਯਾਰ ਇੰਨਾ ਧੱਕਾ ਆ। ਸਾਡੇ ਜਵਾਕਾਂ ਨੇ ਕੀ ਗਲਤੀ ਕਰਤੀ ਜਿਹੜੇ ਚੱਕ ਕੇ ਡਿਬਰੂਗੜ੍ਹ ਬਾਹਰ ਬੰਦ ਕਰਤੇ? ਸਾਡੇ ਵਿਚਾਰੇ ਇਮਾਨਦਾਰ ਜਵਾਕਾਂ ਵਾਸਤੇ ਜੇਲ੍ਹ ਹੀ ਹੈ ਨਹੀਂ ਪੰਜਾਬ ਦੀ। ਰੱਬ ਤੋਂ ਡਰੋ, ਸੱਤਾ ਦਿੱਤੀ ਹੈ, ਰਾਜ ਕਰ ਲਓ ਢੰਗ ਨਾਲ ਜਿਵੇਂ ਰਾਜ ਹੁੰਦਾ ਹੁੰਦਾ ਹੈ। ਇਮਤਿਹਾਨ ਨਾ ਲਓ ਲੋਕਾਂ ਦਾ। ਤੁਹਾਡੇ ਨਾਲ ਮੇਰਾ ਦੋ ਮਿੰਟ ਵਾਰਤਾਲਾਪ ਦਾ ਮਤਲਬ ਇਹ ਹੁੰਦਾ ਵੀ ਸਮਝ ਲਿਓ ਭਰਾਵੋ ਇਹਨਾਂ ਗੱਲਾਂ ਨੂੰ, ਨਹੀਂ ਸਮਝੋਗੇ ਮੇਰੇ ਵਾਂਗੂ ਤੁਸੀਂ ਕਿਸੇ ਖੂੰਜੇ 'ਚ ਖੜੇ ਬੋਲੀ ਜਾਓਗੇ ਕੱਲ੍ਹ ਨੂੰ।
ਇਹਨਾਂ ਨੂੰ ਮੂੰਹ ਨਾ ਲਾਓ। ਅੱਜ ਹੁਣ ਆਇਆ ਬੈਠਾ ਦਿੱਲੀ ਤੋਂ ਇੱਕ ਬਹੁਤ ਬਹੁਤ ਰੁਪਿਆ ਕੇਜਰੀਵਾਲ, ਅੱਜ ਤਰ੍ਹਾਂ ਤਰ੍ਹਾਂ ਦੀਆਂ ਸਕੀਮਾਂ ਦੱਸ ਕੇ ਜਾਊਗਾ, ਸਾਨੂੰ ਦਿੱਲੀ ਮਾਡਲ ਦੇਊਗਾ। ਦਿੱਲੀ ਮਾਡਲ ਕਿਹੜਾ ਹੈ? ਦਿੱਲੀ ਦਾ ਮਾਡਲ ਜੇ ਪੰਜਾਬ 'ਚ ਲਾਗੂ ਨਾ ਹੋਵੇ, ਸ਼ੁਕਰ ਹੈ ਪਰਮਾਤਮਾ। ਦਿੱਲੀ ਦੀਆਂ ਜੇਲ੍ਹਾਂ, ਤਿਹਾੜ ਜੇਲ੍ਹ ਦਾ ਏਡੀਜੀਪੀ ਸਸਪੈਂਡ ਕੀਤਾ ਹੈ ਔਰ ਦਿੱਲੀ ਦੇ ਜੇਲ੍ਹ ਮੰਤਰੀ ਦੇ ਨਾਲ ਉਹਦਾ ਗੱਠਜੋੜ ਸਾਹਮਣੇ ਆਇਆ। ਹੁਣ ਦੇਸ਼ ਦੀ ਇੱਕ ਮੁੱਖ ਏਜੰਸੀ ਨੇ ਉਹ ਤੇ ਕੇਸ ਚਲਾਉਣ ਦੀ ਆਗਿਆ ਮੰਗੀ ਹੈ। ਆਹ ਦਿੱਲੀ ਦੇ ਜੇਲ੍ਹ ਮਾਡਲ ਹੈ, ਉਹੀ ਦਿੱਲੀ ਦਾ ਜੇਲ੍ਹ ਮਾਡਲ ਸਾਡੀਆਂ ਜੇਲ੍ਹਾਂ ਤੇ ਲਾਗੂ ਕਰਤਾ ਲਿਆ ਕੇ। ਤੇ ਸਾਡੇ ਜੇਲ੍ਹ ਮਾਡਲ ਮਾੜੇ ਸੀ ਪਹਿਲਾਂ। ਅਠਾਰਾਂ ਤੋਂ ਲੈ ਕੇ ਉੱਨੀ ਤੱਕ ਦਸ ਕਰੋੜ ਤੇ ਬਾਈ ਤੱਕ ਮੇਰਾ ਖਿਆਲ ਹੈ ਸਾਢੇ ਬਾਰਾਂ ਕਰੋੜ ਰੁਪਇਆ ਹੋਰ, ਬਾਈ ਬਾਈ ਕਰੋੜ ਦੇ ਨੇੜੇ ਦਿੱਲੀ ਦੀ ਜੇਲ੍ਹਾਂ ਦਾ ਬਜਟ ਵਗ ਗਿਆ ਦੋ ਨੰਬਰ ਵਾਲਾ। ਤੇ ਪੰਜਾਬ ਦਾ ਉਹਦਾ ਇੱਕ ਨਿੱਕੀ ਜਿਹੀ ਸਟੇਟ ਹੀ ਹੈ ਤੇ ਸਾਡਾ ਤਾਂ ਬਹੁਤ ਵਿਸ਼ਾਲ ਸੂਬਾ ਹੈ। ਸਾਡੇ ਤਾਂ ਫਿਰ ਸੌ ਕਰੋੜ ਤੱਕ ਜਾਊ ਕੰਮ ਇਸ ਹਿਸਾਬ ਨਾਲ। ਤੇ ਮੁੱਖ ਮੰਤਰੀ ਵੀ ਸੁੱਖ ਨਾਲ ਸਾਡੇ ਮੁੱਖ ਮੰਤਰੀ ਨੇ। ਜੇ ਮਾਡਲ ਉਹ ਲਾਗੂ ਹੋ ਗਿਆ, ਫਿਰ ਫਿਰ ਅਸੀਂ ਜਵਾਕਾਂ ਨੂੰ ਕਿਵੇਂ ਬਚਾਵਾਂਗੇ? ਸਮਝ ਤੋਂ ਬਾਹਰ। ਇਹੋ ਜਿਹਾ ਵਿਸ਼ਵਾਸ ਇਹਨਾਂ ਨੇ ਘਾਤ ਕਰਤਾ, ਇਹੋ ਜਿਹੀ ਸਾਡੀ ਬੇਯਕੀਨੀ ਪੈਦਾ ਕਰਤੀ ਮਨਾਂ ਦੇ ਅੰਦਰ। ਅਸੀਂ ਆਪ ਨੂੰ ਮਿਲਣ ਵਾਲੇ ਹਰੇਕ ਵਿਅਕਤੀ ਦੇ ਉੱਤੇ ਸ਼ੱਕ ਕਰਨ ਲੱਗੇ, ਕਿਉਂਕਿ ਹਾਲਾਤ ਹੀ ਇਹੋ ਜਿਹੇ ਪੈਦਾ ਕਰਤੇ ਆ। ਤੁਸੀਂ ਦੇਖਿਆ ਹੋਣਾ ਪਿਛਲੇ ਦਿਨ ਸੁਖਦੇਵ ਸਿੰਘ ਗੋਗਾ ਮਾੜੀ, ਜੋ ਸਾਡੇ ਰਾਜਪੂਤ ਭਰਾ ਨੇ, ਕਿੱਦਾਂ ਉਹਨਾਂ ਦਾ ਘਰੇ ਬੈਠਿਆਂ ਦਾ ਬੇਰਹਿਮੀ ਦੇ ਨਾਲ ਇਹਨਾਂ ਬੇਈਮਾਨਾਂ ਤੋਂ ਨਸ਼ੇੜੀਆਂ ਨੂੰ ਇਕੱਠੇ ਕਰ ਲੈਂਦੇ ਆ, ਲਾਲਚ ਦੇ ਕੇ ਕਈ ਆਮ ਘਰਾਂ ਦੇ ਗਰੀਬ ਜਵਾਕ ਇਹਨਾਂ ਦੇ ਹੱਥੇ ਚੜ੍ਹ ਜਾਂਦੇ ਆ, ਕਿਉਂਕਿ ਸਬਜ਼ ਬਾਗ ਮੋਟੇ ਵਿਖਾ ਦਿੰਦੇ ਆ, ਕਿਸੇ ਨੂੰ ਵਿਦੇਸ਼ ਜਾਣ ਦਾ ਲਾਰਾ ਲਾ ਦਿੰਦੇ ਆ, ਕਿਸੇ ਨੂੰ ਲੱਖਾਂ ਰੁਪਏ ਦੀ ਆਫਰ ਕਰ ਦਿੰਦੇ ਆ, ਤਾਂ ਉਹਨਾਂ ਦਾ ਮਾਨਸਿਕ ਸੰਤੁਲਨ ਹੈ ਜਿਹੜਾ ਉਹਨੂੰ ਉੱਚਾ ਚੁੱਕ ਦਿੰਦੇ ਆ। ਜਦੋਂ ਸੱਚਾਈ ਦਾ ਸਾਹਮਣਾ ਕਰਦੇ ਆ, ਕਤਲ ਕਰ ਦਿੰਦੇ ਆ, ਉਸ ਤੋਂ ਬਾਅਦ ਜੇਲ੍ਹ ਦੇ ਵਿੱਚ ਜਾ ਕੇ ਜਿਹੜੀ ਰਹਿੰਦੀ ਖੂੰਹਦੀ ਜ਼ਿੰਦਗੀ ਹੁੰਦੀ ਉਹ ਵੀ ਖਰਾਬ ਹੋ ਜਾਂਦੀ ਹੈ। ਫਿਰ ਉਹਨਾਂ ਨੂੰ ਜਾ ਕੇ ਅਕਲ ਆਉਂਦੀ ਵੀ ਇਹ ਤਾਂ ਕੰਮ ਗਲਤ ਹੋ ਗਿਆ। ਤੇ ਵਿਦੇਸ਼ ਬੈਠੇ ਹੋਏ ਸਾਰੇ ਗੈਂਗਸਟਰ ਬੜੇ ਆਸਾਨੀ ਦੇ ਨਾਲ ਇਹ ਧੰਦਾ ਚਲਾ ਰਹੇ ਆ। ਸਾਡੀਆਂ ਜੇਲ੍ਹਾਂ ਇੱਕ ਹੋਸਟਲ ਦਾ ਰੂਪ ਧਾਰਨ ਕਰ ਗਈਆਂ, ਜਿੱਥੇ ਉਹਨਾਂ ਨੂੰ ਸਾਰਿਆਂ ਨੂੰ ਫੋਨ ਪ੍ਰੋਵਾਈਡ ਕਰਾਏ ਜਾਂਦੇ ਨੇ। ਮੇਰੇ ਪੁੱਤ ਦੇ ਕਾਤਲ ਕੇਸ ਦੇ ਵਿੱਚ ਜਿੰਨੇ ਫੜੇ ਹੋਏ ਨੇ, ਚਾਰ ਵਾਰ ਫੋਨ ਫੜੇ ਗਏ ਡੇਢ ਸਾਲ ਦੇ ਵਿੱਚ। ਜਿਹੜਾ ਆਉਣ ਦਾ ਰਿਕਾਰਡ ਹੈ, ਆਈ ਵਾਰ ਸਮਾਰਟਫੋਨ ਤਿੰਨਾਂ ਮਹੀਨਿਆਂ ਤੋਂ ਚੈਕਿੰਗ ਕਰ ਲੈਣ, ਦੋ ਤੋਂ ਕਰ ਲੈਣ, ਚਾਹੇ ਮਹੀਨੇ ਤੋਂ ਕਰ ਲੈਣ, ਉਹਨਾਂ ਕੋਲੋਂ ਨਵਾਂ ਫੋਨ ਮਿਲ ਜਾਂਦਾ ਹੈ। ਇਹ ਸਾਡੀ ਜੇਲ੍ਹ ਵਿਵਸਥਾ ਹੈ।
ਜਿੱਥੇ ਬਹਿ ਕੇ ਹਰੇਕ ਕਤਲ ਦੀ ਵਿਉਂਤਬੰਦੀ ਕੀਤੀ ਜਾ ਸਕਦੀ ਹੈ, ਆਪਸ ਦੇ ਵਿੱਚ ਇੰਡੀਆ ਭਰ ਦਾ ਨੈਟਵਰਕ ਕੀਤਾ ਜਾ ਸਕਦਾ ਹੈ। ਜਦੋਂ ਲਾਰੈਂਸ ਗੁੰਡੇ ਵਰਗੇ ਇੰਨੀ ਦੋ ਵੀਡੀਓ ਪਾ ਕੇ ਸਾਡੇ ਡੀਜੀਪੀ ਸਾਹਿਬ ਦਾ ਮੂੰਹ ਚੜਾ ਦੇਣ, ਜਿਸ ਦਿਨ ਪਹਿਲੇ ਦਿਨ ਉਹਨੇ ਮੁਕਰਨ ਦੀ ਕੋਸ਼ਿਸ਼ ਕੀਤੀ ਵੀ ਇਹਦੇ ਕੱਪੜੇ ਫਲਾਨੇ ਪਾਏ ਆ, ਇਹਦਾ ਟੀ-ਸ਼ਰਟ ਦਾ ਕਲਰ ਹੈ, ਤਾਂ ਅਗਲੇ ਦਿਨ ਅਗਲੇ ਨੇ ਕਹਿਤਾ ਵੀ ਆਹ ਚੈੱਕ ਕਰ ਲਾ, ਆਹ ਕਲਰ ਤਾਂ ਨਹੀਂ ਸੀ ਕਿਤੇ ਪਾਇਆ ਹੋਇਆ। ਤਾਂ ਇਹਨਾਂ ਦੇ ਹੌਸਲੇ ਦੇਖੋ ਕਿੰਨੇ ਵਧੇ ਹੋਏ ਨੇ। ਔਰ ਸਾਡਾ ਸਮੁੱਚੀ ਸਟੇਟ, ਸਾਡੀ ਬਿਊਰੋਕ੍ਰੇਸੀ ਇਹਨਾਂ ਦੇ ਮੂਹਰੇ ਸਾਰੀ ਬੌਲੀ ਸਾਬਤ ਹੋ ਰਹੀ ਹੈ। ਹੁਣ ਗੱਲਾਂ ਦੋ ਨੇ, ਜਾਂ ਤਾਂ ਇਹ ਇੰਨੇ ਬੇਈਮਾਨ ਹੋ ਗਏ ਵੀ ਇਹਨਾਂ ਦੀਆਂ ਕਮਾਈਆਂ ਦੇ ਉੱਤੇ ਆਪਣੇ ਘਰ ਪਾਲਣ ਲੱਗ ਗਏ ਜਿਹੜੇ ਅਸੀਂ ਅੱਗੇ ਲਾਏ ਨੇ, ਜਾਂ ਇਹ ਇੰਨੇ ਕਮਜ਼ੋਰ ਨੇ ਵੀ ਇਹ ਸਰਕਾਰ ਚਲਾਉਣ ਦੇ ਕਾਬਲ ਹੀ ਨਹੀਂ, ਇਹ ਕੋਈ ਡਿਸੀਜਨ ਹੀ ਨਹੀਂ ਲੈ ਸਕਦੇ। ਸੰਵਿਧਾਨ ਇੱਕੋ ਹੈ, ਉਹੀ ਪੰਜਾਬ ਦੇ ਵਿੱਚ ਕੰਮ ਕਰਦਾ, ਉਹੀ ਯੂਪੀ ਦੇ ਵਿੱਚ ਕੰਮ ਕਰਦਾ ਹੈ। ਉੱਥੇ ਬਦਮਾਸ਼ ਮੈਡੀਕਲ ਕਰਨ ਲਿਆਉਣ ਨੂੰ ਪੁਲਿਸ ਚੜਾਉਂਦੀ ਹੈ ਤਾਂ ਲੱਤਾਂ ਕੰਬਦੀਆਂ ਨੇ, ਪਹਿਲਾਂ ਗਰੰਟੀ ਮੰਗਦੇ ਵੀ ਰਾਹ 'ਚ ਮਾਰਦੇ ਤਾਂ ਨਹੀਂ। ਔਰ ਸਾਡੇ ਸਾਡੇ ਰੀਲਾਂ ਬਣਦੀਆਂ ਨੇ ਟਿਕਟੌਕ ਤੇ, ਉਹਦੇ ਵਿਦੇਸ਼ਾਂ ਵਿੱਚ ਤਾਂ ਵੱਧ ਵੇਖਦੇ ਹੋਣਗੇ। ਜਦੋਂ ਇਹ ਕੋਰਟ ਦੇ ਉੱਤੇ ਜਾਂਦੇ ਆ ਬ੍ਰਾਂਡਡ ਪਾ ਕੇ, ਐਨਕਾਂ ਊਨਕਾਂ ਲਾ ਕੇ, ਉੱਥੇ ਜਾ ਕੇ ਟਿਕਟੌਕ ਤੇ ਰੀਲਾਂ ਬਣਦੀਆਂ। ਬਸ ਆਹੀ ਫਰਕ ਹੈ ਪੰਜਾਬ ਦਾ ਤੇ ਉਹਦਾ। ਅਸੀਂ ਪੰਜਾਬੀ ਇੰਨੇ ਬੇਈਮਾਨ ਹੋਈ ਜਾਂਦੇ ਆ, ਜਿਹੜਾ ਰਾਜ ਧਰਮ ਹੈ ਅਸੀਂ ਉਹ ਵੀ ਨਹੀਂ ਨਿਭਾ ਰਹੇ। ਅਸੀਂ ਪੈਸੇ ਪਿੱਛੇ ਹੋ ਗਏ। ਪਹਿਲਾਂ ਸਾਨੂੰ ਨੌਕਰੀ ਮਿਲਦੀ ਨਹੀਂ, ਜਦੋਂ ਨੌਕਰੀ ਮਿਲ ਜਾਂਦੀ ਹੈ ਫਿਰ ਅਸੀਂ ਗਰੀਬੀਆਂ ਚੱਕਣ ਵੱਲ ਹੋ ਜਾਂਦੇ ਹਾਂ, ਉੱਚੇ ਮਹਿਲ ਮਾੜੀਆਂ ਵੱਲ ਹੋ ਲੈਂਦੇ ਹਾਂ, ਫਿਰ ਸਾਨੂੰ ਨਹੀਂ ਪਤਾ ਲੱਗਦਾ ਅਸੀਂ ਉਹ ਪੈਸਾ ਕਿੱਥੋਂ ਕਮਾ ਰਹੇ ਹਾਂ। ਉਹ ਪੈਸਾ ਕਿਸੇ ਭੈਣ ਦੇ ਸੰਧੂਰ ਦਾ ਆ ਰਿਹਾ, ਉਹ ਕਿਸੇ ਦੇ ਨੌਜਵਾਨ ਪੁੱਤ ਦੇ ਖੂਨ ਨਾਲ ਰੰਗਿਆ ਹੋਇਆ, ਅਸੀਂ ਨਹੀਂ ਵੇਖ ਰਹੇ ਇਸ ਗੱਲ। ਮੈਂ ਵੀ ਇੱਕ ਪੀੜਤ ਬਾਪ ਹਾਂ, ਮੈਨੂੰ ਵੀ ਲੱਗਦਾ ਮੇਰਾ ਇਲਾਕਾ ਆ, ਜਿੰਨੇ ਭਰਾ ਤੁਸੀਂ ਦਸਤਾਰਾਂ ਸਜਾਈ ਖੜੋ, ਮੈਨੂੰ ਲੱਗਦਾ ਮੇਰੀ ਕੌਮ ਹੋ, ਮੇਰੇ ਹੱਕ ਦੇ ਵਿੱਚ ਹਾਅ ਦਾ ਨਾਅਰਾ ਮਾਰੋਗੇ। ਉਹ ਮੇਰਾ ਇਹਨਾਂ ਨੇ ਬਿਲਕੁਲ ਬੇਦੋਸ਼ਾ ਜਵਾਕ ਘੇਰ ਕੇ ਮਾਰਤਾ ਕਿ ਉਹ ਦੁਨੀਆ ਦੇ ਉੱਤੇ ਮਸ਼ਹੂਰ ਹੋ ਗਿਆ। ਕਿਉਂ? ਆਹੀ ਗਲਤੀ ਸੀ ਸਾਡੇ ਪਰਿਵਾਰ ਦੀ। ਹੁਣ ਦਸਤਾਰਾਂ ਸਜਾਉਣ ਵਾਲੇ, ਮੇਰੇ ਇਸ਼ਟ ਨਾਲ, ਮੇਰੇ ਧਰਮ ਨਾਲ ਸੰਬੰਧ ਰੱਖਣ ਵਾਲੇ ਸਾਡੇ ਭੈਣ ਭਰਾ ਉੱਥੇ ਮੇਰੇ ਪੁੱਤ ਦੇ ਵਿਰੁੱਧ ਦਲੀਲਾਂ ਦਿੰਦੇ ਆ, ਕਹਿੰਦੇ ਸਾਡਾ ਰੁਜ਼ਗਾਰ ਹੈ। ਰੁਜ਼ਗਾਰ ਹੈ, ਮੈਂ ਮੰਨਦਾ ਇਸ ਗੱਲ ਨੂੰ। ਮੈਂ ਵੀ ਜੇ ਕੱਲ੍ਹ ਨੂੰ ਸ਼ਰਾਬ ਦੇ ਠੇਕੇ ਤੇ ਬਹਿ ਕੇ ਦਿਹਾੜੀਆਂ ਕਰਾਂ ਜਾਂ ਦੁਕਾਨਾਂ ਤੇ ਦਾਰੂ ਵੇਚਾਂ ਨਾ, ਮੈਨੂੰ ਮੇਰੀ ਆਤਮਾ ਝਾੜ ਪਾਊਗੀ ਵੀ ਰੋਟੀ ਇੱਜ਼ਤ ਦੀ ਦੇ ਕੇ ਗਿਆ ਜਵਾਕ, ਕੀ ਕਰੀ ਜਾਂਦਾ। ਕੋਈ ਫਰਕ ਨਹੀਂ ਪੈਂਦਾ ਇੱਕ ਅੱਧੇ ਕਲਾਇੰਟ ਨਾਲ, ਪਰ ਜਿਹੜੇ ਗੈਂਗਸਟਰਾਂ ਦੀਆਂ ਕਮਾਈਆਂ ਖਾਓਗੇ ਉਹ ਬਹੁਤ ਖੂਨ ਨਾਲ ਭਿੱਜੀਆਂ ਹੋਈਆਂ ਨੇ। ਛੇਤੀ ਕੀਤਾ ਤੁਹਾਡੀ ਆਤਮਾ ਨੂੰ ਸ਼ਾਂਤੀ ਨਹੀਂ ਮਿਲੂਗੀ। ਮੈਂ ਤੁਹਾਨੂੰ ਇੱਕ ਗੱਲ ਦੱਸਾਂ, ਪੈਸੇ ਵੱਧ ਕਮਾ ਸਕਦੇ ਹੋ ਜੀ, ਕੋਈ ਦੋ ਰਾਏ।
ਪਰੰਤੂ ਅਸੀਂ ਭੁੱਲ ਜਾਂਦੇ ਹਾਂ। ਸ਼ਾਇਦ ਸਮਾਜ ਦੇ ਇੱਕ ਹਿੱਸੇ ਨੂੰ ਇਹ ਚੀਜ਼ ਲੱਗਦੀ ਹੈ ਵੀ ਇਹ ਇਕੱਲੇ ਬਲਕੌਰ ਸਿੰਘ ਦੀ ਪ੍ਰੋਬਲਮ ਹੀ ਹੈ, ਇਹਦਾ ਮੁੰਡਾ ਹੀ ਮਰਿਆ, ਸਾਡਾ ਕਿਹੜਾ ਮਰਨਾ ਕਦੇ। ਵੀਰੋ, ਸਭ ਬਰੂਦ ਦੇ ਢੇਰ ਤੇ ਬੈਠੇ ਆ, ਕਦੋਂ ਕਿਹਦੀ ਵਾਰੀ ਲੱਗ ਜੇ ਕੱਖ ਨਹੀਂ ਪਤਾ। ਮੈਂ ਤਾਂ ਪ੍ਰਮਾਤਮਾ ਅੱਗੇ ਇਹੀ ਦੁਆ ਕਰਦਾ ਕਿ ਕੱਲ੍ਹ ਨੂੰ ਕੋਈ ਪਰਿਵਾਰ ਮੇਰੀ ਜਗ੍ਹਾ ਤੇ ਆ ਕੇ ਖੜੇ, ਪਰੰਤੂ ਹਾਲਾਤ ਇਹੋ ਜਿਹੇ ਨੇ ਕਿਉਂਕਿ ਜਿਹੜੇ ਅਸੀਂ ਚੁਣ ਕੇ ਸਰਕਾਰਾਂ ਵਾਸਤੇ ਉਹਦੇ ਭੇਜੇ ਨੇ, ਉਹਨਾਂ ਨੇ ਪੈਸਾ ਕਮਾਉਣ ਤੇ ਲੱਕ ਬੰਨ੍ਹ ਲਿਆ, ਨਾ ਕਿ ਸਾਡੀ ਭਲਾਈ ਦੇ ਜਿਹੜੇ ਕੰਮ ਲਈ ਅਸੀਂ ਭੇਜੇ ਸੀ ਬਦਲਾਅ ਕਰਕੇ ਕੋਈ ਚੰਗਾ ਕੰਮ ਕਰਨਗੇ, ਉਹ ਨਹੀਂ ਕਰਦੇ। ਸੋ ਇੰਨੇ ਸ਼ਬਦ ਕਹਿੰਦਾ ਵਾ, ਕੋਈ ਤਲਖੀ ਦੇ ਵਿੱਚ ਸ਼ਬਦ ਵੱਧ ਘੱਟ ਬੋਲਿਆ ਗਿਆ ਹੋਵੇ ਤਾਂ ਸੰਗਤ ਮਾਫ ਕਰਨ ਯੋਗ ਹੈ। ਕਿਸੇ ਨੂੰ ਕੋਈ ਸ਼ਬਦ ਬੁਰਾ ਲੱਗਿਆ ਹੋਵੇ ਤਾਂ ਹੱਥ ਜੋੜ ਕੇ ਮਾਫੀ ਚਾਹੁੰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੁਣ ਤੁਹਾਡੇ ਸਾਹਮਣੇ ਇਹ ਮੁੰਡਾ ਆਪਣਾ ਸਿੱਧੂ ਦੇ ਚੈਨਲ ਤੇ ਸਾਈਨ ਕੀਤਾ ਹੈ, ਤੁਹਾਨੂੰ ਕੋਈ ਗਾਣਾ ਸੁਣਾਉਣਾ ਚਾਹੁੰਦਾ ਹੈ ਤਾਂ ਜ਼ਰੂਰ ਸੁਣਾਓ।
ਸੌ ਪਰਸੈਂਟ ਪੱਕੀ ਸਲਾਹ, ਪੱਕਾ ਕੰਮ।
ਸਮੱਸਿਆ ਕੋਈ ਵੀ ਹੋਵੇ, love marriage, breakup solution,
phone ਕਰੋ, ਸਮਾਧਾਨ ਪਾਓ।
ਲੱਕੀ ਨੰਬਰ, ਆਪਣਾ ਪਿਆਰ ਵਾਪਸ ਪਾਓ, ਪਤੀ ਪਤਨੀ ਚ ਝਗੜਾ,
ਗ੍ਰਹਿ ਕਲੇਸ਼, ਨੌਕਰੀ, ਕਾਰੋਬਾਰ, ਸੌਂਕਣ ਦੁਸ਼ਮਣ ਤੋਂ ਛੁਟਕਾਰਾ,
ਖੋਇਆ ਪਿਆਰ ਵਾਪਸ ਪਾਉਣਾ,
ਜਾਦੂ ਟੋਣਾ ਕੀਤਾ ਕਰਾਇਆ, ਵਿਦੇਸ਼ ਯਾਤਰਾ, ਵਸ਼ੀਕਰਨ ਤੇ ਮੁੱਠ ਕਰਨ ਦੇ ਸਪੈਸ਼ਲਿਸਟ, ਹਰ ਜਗ੍ਹਾ ਤੋਂ ਨਿਰਾਸ਼ ਮੇਰੇ ਭੈਣ ਭਰਾ।
ਇੱਕ ਵਾਰੀ ਜ਼ਰੂਰ ਸੰਪਰਕ ਕਰੋ।
ਗੁਰੂ ਮਿਰਜ਼ਾ ਜੀ, ਅਠਾਨਵੇਂ ਪੰਜ ਸੌ ਅਠਵੰਜਾ ਪਚਾਸੀ ਚਾਰ ਸੌ ਬਵੰਜਾ।